ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀਓ, ਪਿਛਲੇ ਦਿਨੀ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਕਿ ਹੁਸ਼ਿਆਰਪੁਰ ਦੇ ਵਿੱਚ ਹੋਈ ਵਾ, ਜਿੱਥੇ ਇੱਕ ਪ੍ਰਵਾਸੀ ਵੱਲੋਂ, ਇੱਕ ਭਈਏ ਵੱਲੋਂ ਪੰਜ ਸਾਲ ਦੇ ਬੱਚੇ ਦਾ ਬਲਾਤਕਾਰ ਕੀਤਾ ਗਿਆ ਤੇ ਉਹਦਾ ਕਤਲ ਵੀ ਕੀਤਾ ਗਿਆ। ਪਹਿਲਾਂ ਉਸ ਬੱਚੇ ਦੇ ਗੁਪਤ ਅੰਗ ਦੇ ਵਿੱਚ ਡੰਡਾ ਪਾਇਆ ਗਿਆ, ਉਹਦੇ ਨਾਲ ਕੁਕਰਮ ਕੀਤਾ ਗਿਆ। ਫਿਰ ਉਸ ਬੱਚੇ ਦੇ ਸਿਰ 'ਚ ਉਹਨੇ ਇੱਟ ਮਾਰੀ, ਉਹ ਫੇਰ ਨਹੀਂ ਮਰਿਆ। ਫੇਰ ਵੀ ਜਦੋਂ ਨਾ ਮਰਿਆ ਤਾਂ ਜਿਹੜੀ ਉਸ ਬੱਚੇ ਨੇ ਨਿੱਕਰ ਪਾਈ ਸੀ, ਉਹਦੇ ਨਾਲ ਹੀ ਉਹਦਾ ਗਲ ਘੋਟ ਕੇ ਉਹਨੂੰ ਮਾਰ ਦਿੱਤਾ ਗਿਆ। ਐਡਾ ਬੇਰਹਿਮ ਦਰਿੰਦਾ ਸੀ, ਉਹਨੂੰ ਇਨਸਾਨ ਤੇ ਕਿਹਾ ਵੀ ਨਹੀਂ ਜਾ ਸਕਦਾ। ਇੱਕ ਤੇ ਉਹਦਾ ਪਹਿਲੇ ਹੀ ਕ੍ਰਿਮੀਨਲ ਰਿਕਾਰਡ ਸੀ। ਹੁਣ ਜੋ ਇਹ ਸਭ ਕੁਝ ਹੋਇਆ, ਇਹ ਤੋਂ ਬਾਅਦ ਇੱਕ ਮੂਵਮੈਂਟ ਚੱਲੀ ਪੰਜਾਬ ਦੇ ਵਿੱਚ ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਤਾਂ ਇਹ ਕੋਈ ਪਹਿਲਾ ਇੰਸੀਡੈਂਟ ਨਹੀਂ ਹੈਗਾ, ਸੀਰੀਜ਼ ਆਫ ਇਵੈਂਟਸ ਨੇ, ਬਹੁਤ ਚਿਰ ਤੋਂ ਇੱਦਾਂ ਹੋਣ ਡਿਆ ਵਾ, ਇਹ ਪਹਿਲੀ ਵਾਰ ਨਹੀਂ ਹੋਇਆ। ਸਵਾਲ ਇਹ ਵਾ ਵੀ ਇਹਨੂੰ ਕਦੋਂ ਤੱਕ ਜਰਨਾ ਵਾ? ਹੁਣ ਤੱਕ ਤੇ ਆਪਾਂ ਜਰ ਲਿਆ ਵਾ, ਪਰ ਅੱਗੇ ਵੀ ਇੱਦਾਂ ਹੀ ਜਰਨਾ ਵਾ? ਅੱਗੇ ਵੀਡੀਓਜ਼ ਆਉਂਦੀਆਂ ਸਨ ਵੀ ਭਈਏ ਜਿਹੜੇ ਨੇ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਕੰਮ ਨਹੀਂ ਕਰਨ ਦਿੰਦੇ, ਰੇਹੜੀਆਂ ਨਹੀਂ ਲਾਉਣ ਦਿੰਦੇ। ਫਿਰ ਇੱਦਾਂ ਦੀਆਂ ਵੀ ਵੀਡੀਓਜ਼ ਆਈਆਂ ਵੀ ਜਦੋਂ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਭਈਏ ਕੁੱਟਣ ਡਏ ਨੇ। ਕਦੇ ਭਈਏ ਤੰਬਾਕੂ ਲੈ ਕੇ ਜਾਂ ਬੀੜੀ ਸਿਗਰਟਾਂ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਜਾਂਦੇ ਨੇ। ਵੇਖੋ, ਇੱਥੇ ਮੈਂ ਕੋਈ ਡਿਸਕ੍ਰਿਮੀਨੇਸ਼ਨ ਜਾਂ ਰੇਸਿਜ਼ਮ ਦੇ ਪੱਖ ਤੋਂ ਗੱਲ ਨਹੀਂ ਕਰਨ ਡਿਆ, ਜੋ ਸੱਚ ਹੈਗਾ ਉਹੀ ਕਹਿਣ ਡਿਆ ਵਾਂ। ਜੇ ਤੁਸੀਂ ਆਖੋ ਵੀ ਸੱਚ ਨੂੰ ਖੰਡ ਮਿਸਰੀ ਲਾ ਕੇ ਬੋਲੋ ਤਾਂ ਸਾਡੇ ਕੋਲ ਉਹ ਨਹੀਂ ਬੋਲਿਆ ਜਾਂਦਾ। ਸੱਚ ਜਿੱਦਾਂ ਦਾ ਹੈਗਾ ਉੱਦਾਂ ਦਾ ਬੋਲਣਾ ਵਾ, ਭਾਵੇਂ ਜਿਹਨੂੰ ਕੌੜਾ ਲੱਗਦਾ ਲੱਗੀ ਜਾਵੇ, ਜਿਹਨੂੰ ਮਿੱਠਾ ਲੱਗਦਾ ਉਹ ਵੀ ਲੱਗੀ ਜਾਵੇ। ਸਾਰਾ ਕੁਝ ਜਰਿਆ ਤੇ ਬੇਅਦਬੀਆਂ ਵੀ ਹੋਈਆਂ। ਆਪਣੀ ਜ਼ਮੀਰ ਦਾ ਗਲ ਘੋਟਤਾ, ਗੁਰੂ ਦੀ ਬੇਅਦਬੀ ਤਾਂ ਕਰਾ ਲਈ ਇਹਨਾਂ ਤੋਂ। ਹੁਣ ਸਿਰ ਤੋਂ ਪਾਣੀ ਲੰਘ ਚੁੱਕਿਆ ਵਾ। ਜੇ ਨਿਆਣਿਆਂ ਨਾਲ ਇੱਦਾਂ ਕਰਨ ਡੇ ਨੇ, ਛੋਟੇ ਜਿਹੇ ਬੱਚੇ ਨਾਲ, ਤੇ ਧੀਆਂ ਭੈਣਾਂ ਤੱਕ ਆਉਣ ਲੱਗਿਆ ਵੀ ਇਹਨਾਂ ਨੂੰ ਕੋਈ ਬਹੁਤਾ ਚਿਰ ਨਹੀਂ ਲੱਗੂਗਾ। ਥੋੜ੍ਹੇ ਚਿਰ ਤੱਕ ਤੁਸੀਂ ਵੇਖੋਗੇ ਵੀ ਪੰਜਾਬ ਜਿਹੜਾ ਕਿ ਔਰਤਾਂ ਵਾਸਤੇ ਇੱਕ ਸੇਫ ਸਟੇਟ ਮੰਨਿਆ ਜਾਂਦਾ ਵਾ, ਤਾਂ ਉਸ ਸੁਰੱਖਿਅਤ ਪੰਜਾਬ ਦੇ ਵਿੱਚ ਉਹਦਾ ਹਾਲ ਇੱਦਾਂ ਨਾ ਹੋ ਜੇ ਜਿੱਦਾਂ ਇਹਨਾਂ ਭਈਆਂ ਨੇ ਦਿੱਲੀ ਦਾ ਕੀਤਾ ਜਾਂ ਯੂਪੀ ਦਾ ਕੀਤਾ ਵਾ। ਹੁਣ ਬਹੁਤ ਲੋਕ ਇਨਸਾਨੀਅਤ ਦੀ ਡਫਲੀ ਵਜਾਉਣਗੇ, ਕਹਿਣਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਿਹਾਰ ਦੇ ਵਿੱਚ ਪ੍ਰਕਾਸ਼ ਧਾਰਿਆ ਸੀ ਤੇ ਤੁਸੀਂ ਬਿਹਾਰੀਆਂ ਨੂੰ ਮਾੜਾ ਕਿਉਂ ਆਂਦੇ ਜੋ? ਮੈਂ ਕਹਿੰਦਾ ਅਸੀਂ ਮਾੜਾ ਨਹੀਂ ਆਂਦੇ ਕਿਸੇ ਨੂੰ ਵੀ, ਅਸੀਂ ਵੀ ਮੰਨਦੇ ਵਾਂ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਪਰ ਜੋ ਇਹ ਪੰਜਾਬ ਦੇ ਵਿੱਚ ਆ ਕੇ ਦੁਸ਼ਟ ਕਰਮ ਕਰਨ ਡਏ ਨੇ, who is accountable for that? ਉਹਦਾ ਜਵਾਬਦੇਹੀ ਕੌਣ ਵਾ? ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਿਹਾਰ ਦੇ ਵਿੱਚ ਅਵਤਾਰ ਧਾਰਿਆ, ਇਹਦਾ ਮਤਲਬ ਇਹ ਨਹੀਂ ਵੀ ਜਿਹੜੇ ਉੱਥੋਂ ਦੇ ਲੋਕ ਮਾੜੇ ਕਰਮ ਕਰਦੇ ਨੇ ਉਹਨਾਂ ਨੂੰ ਆਪਾਂ ਐਕਸੈਪਟ ਕਰ ਲਈਏ। ਤੇ ਫਿਰ ਗੱਲ ਇਹ ਵੀ ਆ ਜਾਣੀ ਵਾ ਵੀ ਕੰਮ ਤੇ ਇੱਕ ਨੇ ਕੀਤਾ ਵਾ, ਸਾਰਿਆਂ ਨੇ ਤਾਂ ਨਹੀਂ ਕੀਤਾ। ਕੁਝ ਲੋਕ ਚੰਗੇ ਵੀ ਹੋਣਗੇ, ਹਾਂਜੀ ਬਿਲਕੁਲ ਹੋਣਗੇ ਚੰਗੇ ਲੋਕ ਵੀ। ਕਈ ਸੁਰੇਸ਼ ਸਿੰਘ ਖਾਲਸਾ ਵਰਗੇ ਜਿਹੜੇ ਨੇਪਾਲ ਤੋਂ ਨੇ, ਸਿੰਘ ਸਜੇ ਨੇ, ਤੇ ਹੋਰ ਵੀ ਬਿਹਾਰ ਦੇ ਬਹੁਤ ਲੋਕ ਸਿੰਘ ਸਜੇ ਨੇ ਪੰਜਾਬ ਦੇ ਵਿੱਚ ਆਣ ਕੇ, ਜਾਂ ਜਿਹੜੇ ਸਿੰਘ ਨਹੀਂ ਵੀ ਸਜੇ ਉਹਨਾਂ ਵਿੱਚੋਂ ਵੀ ਬਹੁਤ ਚੰਗੇ ਲੋਕ ਹੋਣਗੇ। ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਜਿਹੜੇ ਉੱਥੋਂ ਦੇ ਲੋਕ ਪੰਜਾਬ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਆਪਾਂ ਜ਼ਮੀਨਾਂ ਦੇਣੀਆਂ ਸ਼ੁਰੂ ਕਰ ਦਈਏ ਆਪਣੀਆਂ, ਕਿਉਂਕਿ ਆਪਾਂ ਤਾਂ ਭੱਜਣ ਡਏ ਵਾਂ ਦੂਜੇ ਮੁਲਕਾਂ ਨੂੰ, ਤੇ ਫਿਰ ਜ਼ਮੀਨਾਂ ਤਾਂ ਇਹਨਾਂ ਨੇ ਹੀ ਸਾਂਭਣੀਆਂ ਨੇ।
ਤੇ ਜੇ ਪੰਜਾਬ ਇਹੀ ਸਾਂਭਣਗੇ ਤਾਂ ਫਿਰ ਹਾਲ ਇੱਦਾਂ ਦੇ ਹੀ ਹੋਣਗੇ ਔਰ ਚੰਗੇ ਤਾਂ ਹੋ ਨਹੀਂ ਸਕਦੇ। ਤਾਂ ਜਿਹੜਾ ਭਾਈਚਾਰਾ ਵਾ ਨਾ, ਇਹਨੂੰ ਭਾਈਚਾਰਾ ਰਹਿਣ ਦਿਓ, ਇਹਨੂੰ ਜਵਾਈਚਾਰਾ ਨਾ ਬਣਾਓ, ਕਿਉਂਕਿ ਭਾਈਚਾਰਾ ਜੇ ਭਾਈਚਾਰੇ ਤੱਕ ਹੀ ਸੀਮਿਤ ਰਵੇ ਤਾਂ ਵਧੀਆ, ਇਹ ਜਵਾਈਚਾਰੇ 'ਚ ਛੇਤੀ ਤਬਦੀਲ ਹੋ ਜਾਂਦਾ ਵਾ। ਜੋ ਕਿ ਪਾਕਿਸਤਾਨੀਆਂ ਦੇ ਨਾਲ ਵੀ ਆਪਾਂ ਵੇਖਿਆ ਵਾ, ਆਪਾਂ ਕਹਿੰਦੇ ਸੀ ਵੀ ਪਾਕਿਸਤਾਨੀ ਸਾਡੇ ਭਰਾ, ਸਾਡੇ ਭਰਾ, ਉਹ ਵੀ ਕਹਿੰਦੇ ਸਨ, ਵਧੀਆ ਸਾਡਾ ਸਵਾਗਤ ਕਰਦੇ ਸਨ ਉੱਥੇ। ਚਲੋ ਵਧੀਆ ਨੇ, ਕਈ ਲੋਕ ਵਧੀਆ ਵੀ ਹੋਣਗੇ, ਸਾਰਿਆਂ ਨੂੰ ਆਪਾਂ ਨਹੀਂ ਕਹਿੰਦੇ। ਪਰ ਜਿਹੜੀ ਆ ਇਹਨਾਂ ਨੇ ਮੂਵਮੈਂਟ ਚਲਾਈ ਵਾ ਯੂਕੇ ਦੇ ਵਿੱਚ ਕੌਰ ਟੂ ਖਾਨ ਦੀ, ਇਹਦੇ ਬਾਰੇ ਕੌਣ ਬੋਲੂਗਾ? ਆਪਣੇ ਵਾਲੇ ਬੋਲਦੇ ਨਹੀਂ, ਮਤਲਬ ਭਾਈਚਾਰੇ ਦੀ ਥਾਂ ਆਪਣੇ ਵਾਲੇ ਜਵਾਈਚਾਰਾ ਨਿਭਾਈ ਜਾਂਦੇ ਆ। ਵੇਖੋ, ਭਾਈਚਾਰਾ ਸਾਰਿਆਂ ਨਾਲ ਹੋਣਾ ਚਾਹੀਦਾ, ਪਰ ਇੱਕ ਲਿਮਿਟ ਮੇਨਟੇਨ ਹੋਣੀ ਚਾਹੀਦੀ ਵਾ, ਇੱਕ ਲਾਈਨ ਹੋਣੀ ਚਾਹੀਦੀ ਵਾ, ਜਿਹੜੀ ਕਿ ਕ੍ਰੋਸ ਹੋ ਜੇ ਨਾ ਤੇ ਫਿਰ ਠੀਕ ਨਹੀਂ ਹੁੰਦਾ, ਭਾਵੇਂ ਉਹਨਾਂ ਦੇ ਕੇਸ 'ਚ ਹੋਵੇ, ਭਾਵੇਂ ਇਹਨਾਂ ਦੇ ਕੇਸ 'ਚ ਹੋਵੇ। ਪਰ ਜਿਨ੍ਹਾਂ ਨੂੰ ਆਪਣਾ ਡੀ ਐਨ ਏ ਚੇਂਜ ਕਰਾਉਣ ਦਾ ਬਹੁਤਾ ਚਾਅ ਚੜ੍ਹਿਆ ਵਾ, ਉਹ ਭਾਵੇਂ ਪਾਕਿਸਤਾਨੀਆਂ ਨਾਲ ਜਵਾਈਚਾਰਾ ਨਿਭਾਵੇ ਜਾਂ ਪ੍ਰਵਾਸੀਆਂ ਨਾਲ ਨਿਭਾਵੇ, ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਜੇ ਪੰਜਾਬ ਦੀ ਧਰਤੀ 'ਤੇ ਇਹੋ ਕੁਛ ਹੋਣਾ ਹੈ ਤੇ ਜਾਗਦੀ ਜ਼ਮੀਰ ਵਾਲੇ ਤਾਂ ਫਿਰ ਬੋਲਣਗੇ ਹੀ। ਵੇਖੋ, ਮੈਂ ਇਹ ਤਾਂ ਨਹੀਂ ਕਹਿਣ ਡਿਆ ਵੀ ਇਹਨਾਂ ਨਾਲ ਮਾੜਾ ਕਰੋ ਜਾਂ ਕੁਛ ਕਰੋ, ਮੈਂ ਬਸ ਇਹ ਕਹਿਣ ਡਿਆ ਵਾਂ ਵੀ ਜਦੋਂ ਇਹ ਪੰਜਾਬ ਦੇ ਵਿੱਚ ਆਉਂਦੇ ਆ, ਉਦੋਂ ਇੰਨੀ ਛੇਤੀ ਇਹਨਾਂ ਦੇ ਸਾਰੇ ਡਾਕੂਮੈਂਟ ਕਿਵੇਂ ਬਣ ਜਾਂਦੇ ਆ ਇੱਥੋਂ ਦੇ? ਟ੍ਰੇਨ ਹਾਲੇ ਵੀਹ ਮਿੰਟ ਬਾਅਦ ਪਹੁੰਚੀ ਹੁੰਦੀ, ਵੀਹ ਮਿੰਟ ਪਹਿਲਾਂ ਇਹਨਾਂ ਦਾ ਰਾਸ਼ਨ ਕਾਰਡ ਬਣ ਕੇ ਤਿਆਰ ਹੋ ਜਾਂਦਾ। ਤਾਂ ਇਹ ਤਾਂ ਕੋਈ ਵੱਡੀ ਸਾਜ਼ਿਸ਼ ਹੀ ਆ ਨਾ, ਇੱਕ ਪਲਾਨ ਦੇ ਤਹਿਤ ਇਹ ਸਭ ਕੁਝ ਹੋਣ ਡਿਆ ਵਾ, ਸਾਰੀ ਮਾਈਗ੍ਰੇਸ਼ਨ ਹੋਣ ਡਈ ਵਾ। ਤੇ ਜਿਹੜੇ ਕਹਿੰਦੇ ਵੀ ਪੰਜਾਬ ਇਹਨਾਂ ਦੇ ਬਿਨਾਂ ਚੱਲ ਨਹੀਂ ਸਕਦਾ, ਮੈਂ ਉਹਨਾਂ ਨੂੰ ਇਹ ਦੱਸ ਦੇਣੀ ਚਾਹੁੰਦਾ ਵੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰੋਨਾ ਆਇਆ ਸੀ, ਉਦੋਂ ਇਹ ਛੱਡ ਕੇ ਚੱਲ ਗਏ ਸਨ, ਫਿਰ ਵੀ ਚੱਲਦਾ ਸੀ ਪੰਜਾਬ ਤੇ ਆਪਣੇ ਨੌਜਵਾਨ ਹੀ ਕੰਮ ਕਰਨ ਡੇ ਸਨ ਉਦੋਂ। ਪੰਜਾਬ ਦੇ ਵਿੱਚ ਹੁਣ ਜੰਗ ਲੱਗੀ ਸੀ ਭਾਰਤ ਪਾਕਿਸਤਾਨ ਦੀ, ਉਦੋਂ ਵੀ ਇਹ ਭੱਜ ਗਏ ਸਨ। ਹੁਣ ਹੜ੍ਹ ਆਏ, ਫਿਰ ਭੱਜ ਗਏ। ਤੇ ਜੇ ਇੰਨੇ ਹੀ ਪੰਜਾਬ ਦੇ ਸਕੇ ਨੇ, ਫਿਰ ਜਦੋਂ ਪੰਜਾਬ ਤੇ ਬਿਪਤਾ ਪੈਂਦੀ ਉਦੋਂ ਭੱਜ ਕਿਉਂ ਜਾਂਦੇ ਨੇ? ਜਿੱਥੋਂ ਦਾ ਇਹ ਕਮਾਈ ਕਰਨ ਡਏ ਨੇ, ਉੱਥੋਂ ਫਿਰ ਭੱਜ ਵੀ ਜਾਂਦੇ ਜਦੋਂ ਬਿਪਤਾ ਆਉਂਦੀ ਵਾ। ਤੇ ਹੁਣ ਜਿਹੜੇ ਕਹਿੰਦੇ ਆ ਵੀ ਤੁਸੀਂ ਵੀ ਤਾਂ ਕੈਨੇਡਾ, ਅਮਰੀਕਾ ਜਾਂ ਦੂਜੀਆਂ ਕੰਟਰੀਆਂ ਦੇ ਵਿੱਚ ਜਾਂਦੇ ਜੋ, ਹਾਂਜੀ ਅਸੀਂ ਜਾਂਦੇ ਜ਼ਰੂਰ ਵਾਂ, ਪਰ ਉੱਥੇ ਚਾਰ ਪੰਜ ਸਾਲ ਲੱਗ ਜਾਂਦੇ ਆ ਪੀ ਆਰ ਲੈਣ ਲੱਗਿਆ। ਉੱਥੇ ਵੀਹ ਮਿੰਟਾਂ 'ਚ ਰਾਸ਼ਨ ਕਾਰਡ ਨਹੀਂ ਬਣ ਜਾਂਦੇ ਸਾਡੇ, ਤੇ ਉੱਥੇ ਪੰਜਾਹ ਰੁਪਏ ਦੀ ਟਿਕਟ ਲੈ ਕੇ ਆਪਾਂ ਨਹੀਂ ਪਹੁੰਚ ਜਾਂਦੇ, ਉਹਦਾ ਬਹੁਤ ਵੱਡਾ ਪ੍ਰੋਸੈਸ ਹੁੰਦਾ ਵਾ। ਨਾਲੇ ਮੈਂ ਇਹਦੇ ਪੱਖ ਵਿੱਚ ਵੀ ਨਹੀਂ ਵੀ ਨੌਜਵਾਨਾਂ ਨੂੰ ਬਾਹਰ ਜਾਣਾ ਚਾਹੀਦਾ। ਥੋੜ੍ਹੇ ਬਹੁਤ ਭਾਵੇਂ ਜਾਣ, ਕੋਈ ਗੱਲ ਨਹੀਂ, ਵੀਹ ਪਰਸੈਂਟ ਚੱਲ ਜਾਣ, ਪੱਚੀ ਪਰਸੈਂਟ ਚੱਲ ਜਾਣ, ਪਰ ਇਹ ਨਹੀਂ ਵੀ ਸੌ ਦੇ ਸੌ ਪਰਸੈਂਟ ਬਾਹਰ ਹੀ ਬੈਠੇ ਨੇ ਬਾਰ੍ਹਵੀਂ ਪਾਸ ਕਰਕੇ ਤੇ ਫਿਰ ਕਹਿਣ ਡੇ ਇੱਥੇ ਕੰਮ ਨਹੀਂ ਹੁੰਦਾ, ਤੇ ਬਾਰ੍ਹਵੀਂ ਪਾਸ ਕਰਨ ਤੋਂ ਬਾਅਦ ਤੁਹਾਨੂੰ ਕਿਹੜੀ ਨੌਕਰੀ ਮਿਲ ਜੂਗੀ? ਜੇ ਬਿਹਾਰੀ ਕਹਿਣ ਵੀ ਬਿਹਾਰ ਦੇ ਵਿੱਚ ਗਰੀਬੀ ਵਾ, ਬੇਰੁਜ਼ਗਾਰੀ ਵਾ, ਕੰਮ ਨਹੀਂ ਹੈਗਾ ਕਰਨ ਨੂੰ, ਤਾਂ ਹੀ ਦੂਜੀਆਂ ਸਟੇਟਾਂ ਨੂੰ ਜਾਂਦੇ ਵਾ, ਤੇ ਗੱਲ ਸਹੀ ਵਾ ਵੀ ਉਸ ਸੂਬੇ ਦੇ ਹਾਲਾਤ ਠੀਕ ਨਹੀਂ, ਉੱਥੇ ਪੜ੍ਹਾਈ ਠੀਕ ਨਹੀਂ, ਉੱਥੇ ਨੌਕਰੀਆਂ ਨਹੀਂ ਮਿਲਦੀਆਂ। ਇਹ ਗੱਲ ਤੇ ਸਮਝ ਵੀ ਆਉਂਦੀ ਵਾ। ਪਰ ਜੇ ਪੰਜਾਬੀ ਇਹ ਕਹਿਣ ਤੇ ਬਹੁਤ ਹੈਰਾਨੀ ਵਾਲੀ ਗੱਲ ਵਾ, ਕਿਉਂਕਿ ਜੇ ਪੰਜਾਬ ਦੇ ਵਿੱਚ ਕੰਮ ਨਹੀਂ ਜਾਂ ਪੰਜਾਬ ਦੇ ਵਿੱਚ ਪੜ੍ਹਾਈ ਵਧੀਆ ਨਹੀਂ, ਫਿਰ ਜੰਮੂ ਤੋਂ, ਕਸ਼ਮੀਰ ਤੋਂ, ਹਿਮਾਚਲ ਤੋਂ, ਬਿਹਾਰ ਤੋਂ, ਯੂਪੀ ਤੋਂ ਉੱਤਰਾਖੰਡ 'ਚੋਂ, ਤੇ ਮੈਂ ਤੇ ਇਹ ਵੀ ਸੁਣਿਆ ਵੀ ਨਾਰਥ ਈਸਟ ਵਾਲੀਆਂ ਜਿਹੜੀਆਂ ਸਟੇਟਾਂ ਨੇ, ਉਹਨਾਂ ਦੇ ਵਿੱਚੋਂ ਵੀ ਪੰਜਾਬ ਦੇ ਵਿੱਚ ਬੰਦੇ ਪੜ੍ਹਨ ਆਉਂਦੇ ਆ, ਕੰਮ ਕਰਨ ਆਉਂਦੇ ਨੇ। ਤਾਂ ਹੁਣ ਤੁਸੀਂ ਮੈਨੂੰ ਦੱਸੋ, ਜੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਪੜ੍ਹਾਈ ਵਧੀਆ ਨਹੀਂ ਹੈਗੀ, ਤਾਂ ਫਿਰ ਦੂਜੇ ਸੂਬਿਆਂ ਤੋਂ ਲੋਕ ਇੱਥੇ ਕੀ ਕਰਨ ਆਉਣ ਡਏ ਨੇ? ਉਹ ਮੂਰਖ ਨੇ ਜੋ ਇੱਥੇ ਆਉਣ ਡਏ ਨੇ? ਤੇ ਜਿਹੜੇ ਕਹਿੰਦੇ ਆ ਵੀ ਇੱਥੇ ਕੰਮ ਤੇ ਹੈਗਾ ਪਰ ਮਿਹਨਤ ਦਾ ਮੁੱਲ ਨਹੀਂ ਮਿਲਦਾ, ਤੇ ਉਹਨਾਂ ਨੂੰ ਮੈਂ ਦੱਸ ਦੇਣੀ ਚਾਹੁੰਦਾ ਵੀ ਇੱਥੇ ਦੇ ਹਿਸਾਬ ਨਾਲ ਜਿਹੜੇ ਪੈਸੇ, ਜਿਹੜੀ ਸੈਲਰੀ ਤੁਹਾਨੂੰ ਮਿਲਦੀ ਵਾ, ਉਹ ਇਨਫ ਵਾ। ਬਾਹਰ ਜੇ ਤੁਹਾਡੀਆਂ ਤਨਖਾਹਾਂ ਵੱਧ ਨੇ, ਤੁਹਾਡੇ ਖਰਚੇ ਵੀ ਵੱਧ ਨੇ। ਨਾਲੇ ਜੋ ਕੰਮ ਤੁਸੀਂ ਬਾਹਰ ਕਰਨ ਡਏ ਜੋ, ਇੱਥੇ ਕਰ ਲਓ, ਤੇ ਇਹਨਾਂ ਗੋਰਿਆਂ ਦੇ ਭਰੋਸੇ ਨਾ ਰਵੋ। ਅਮਰੀਕਾ ਦੇ ਰਾਸ਼ਟਰਪਤੀ ਨੇ ਥੋੜ੍ਹੇ ਮਹੀਨੇ ਪਹਿਲੇ ਹੀ ਆਪਣੇ ਬੰਦੇ ਡਿਪੋਰਟ ਕੀਤੇ ਨੇ। ਜੇ ਹੁਣ ਤੁਸੀਂ ਆਪਣੀਆਂ ਜ਼ਮੀਨਾਂ ਇਹਨਾਂ ਨੂੰ ਵੇਚ ਕੇ ਤੇ ਬਾਹਰ ਜਾਣ ਡਏ ਹੋ, ਤੇ ਬਾਹਰ ਵਾਲੇ ਤੁਹਾਨੂੰ ਡਿਪੋਰਟ ਕਰਕੇ ਇੱਥੇ ਵਾਪਸ ਮੋੜ ਦੇਣ, ਤੇ ਫਿਰ ਤੁਹਾਡਾ ਕੀ ਹਾਲ ਹੋਊਗਾ? ਤੁਸੀਂ ਕਿੱਥੇ ਰਹੋਗੇ ਫਿਰ? ਜ਼ਮੀਨਾਂ ਤੁਸੀਂ ਵੇਚਤੀਆਂ, ਤੁਸੀਂ ਉੱਥੇ ਚੱਲ ਗਏ ਤੇ ਉੱਥੋਂ ਹੀ ਤੁਹਾਨੂੰ ਕੱਢਤਾ, ਫਿਰ ਕੀ ਕਰੋਗੇ ਤੁਸੀਂ? ਸੋ ਇਸ ਕਰਕੇ ਇਹਨਾਂ ਨੂੰ ਜ਼ਮੀਨਾਂ ਨਾ ਵੇਚੋ। ਜ਼ਮੀਨਾਂ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ ਨੇ, ਸੂਬਾ ਸਰਹੰਦ ਜਿਹੜਾ ਸੀ ਵਜ਼ੀਰ ਖਾਨ ਉਹਦਾ ਸੋਧਾ ਲਾਉਣ ਤੋਂ ਬਾਅਦ। ਇਹ ਤੁਹਾਡੇ ਪੁਰਖਿਆਂ ਨੂੰ ਤੋਹਫੇ ਵਜੋਂ ਮਿਲੀਆਂ ਸਨ, ਪਰ ਇਹਨਾਂ ਦੀ ਕਦਰ ਕਰਨੀ ਸਿੱਖੋ। ਤੇ ਬਾਕੀ ਸਾਰਿਆਂ ਨੂੰ ਵੀ ਬੇਨਤੀ ਵਾ ਵੀ ਜਿਹੜਾ ਕੋਈ ਆਪਣਾ ਪੰਜਾਬੀ ਬੰਦਾ, ਭਾਵੇਂ ਹਿੰਦੂ ਆ, ਸਿੱਖ ਆ, ਜਿਹੜੇ ਮਰਜ਼ੀ ਧਰਮ ਦਾ ਵਾ, ਪਰ ਪੰਜਾਬੀ ਵਾ, ਜਿਹਦੀ ਮਾਂ ਬੋਲੀ ਪੰਜਾਬੀ ਵਾ, ਜੰਮਿਆ ਪਲਿਆ ਪੰਜਾਬ ਦੇ ਵਿੱਚ ਆ, ਉਹ ਜੇ ਕੋਈ ਕੰਮ ਖੋਲ੍ਹਦਾ, ਕੋਈ ਸਟਾਰਟਅਪ ਖੋਲ੍ਹਦਾ, ਤਾਂ ਉਹਨੂੰ ਸਪੋਰਟ ਕਰਿਆ ਕਰੋ। ਕਿਉਂਕਿ ਮੈਂ ਬਹੁਤ ਵੇਖਿਆ ਵੀ ਜੇ ਕੋਈ ਸਬਜ਼ੀ ਦੀ ਰੇਹੜੀ ਹੋਵੇ ਜਾਂ ਕਿਸੇ ਹੋਰ ਖਾਣ ਪੀਣ ਦੀ ਚੀਜ਼ ਦੀ ਰੇਹੜੀ ਹੋਵੇ, ਤੇ ਆਪਣੇ ਵਾਲੇ ਇਹਨਾਂ ਕੋਲ ਹੀ ਜਾਂਦੇ ਆ, ਪ੍ਰਵਾਸੀਆਂ ਕੋਲੇ। ਫਿਰ ਬਾਅਦ 'ਚ ਰੋਂਦੇ ਵੀ ਆ ਵੀ ਸਾਨੂੰ ਛਿੱਤਰ ਮਾਰਦੇ ਆ ਪੰਜਾਬ ਦੇ ਵਿੱਚ ਆਣ ਕੇ। ਤਾਂ ਤੁਸੀਂ ਪੰਜਾਬੀਆਂ ਕੋਲੇ ਜਾਇਆ ਕਰੋ ਜਿਹੜੇ ਆਪਣੇ ਵਾਸਤੇ ਖੜਦੇ ਨੇ। ਹੁਣ ਹੜ੍ਹ ਆਏ, ਆਪਾਂ ਇਕੱਠੇ ਹੋ ਗਏ, ਤੇ ਉਹ ਤੋਂ ਪਹਿਲਾਂ ਕਿਸਾਨੀ ਸੰਘਰਸ਼ ਸੀ, ਉਦੋਂ ਆਪਾਂ ਇਕੱਠੇ ਹੋ ਗਏ ਸੀ। ਜੇ ਕੋਈ ਬਿਪਤਾ ਪੈਂਦੀ ਪੰਜਾਬ ਤੇ ਆਪਾਂ ਇਕੱਠੇ ਹੋ ਜਾਂਦੇ ਹਾਂ, ਚਲੋ ਬਹੁਤ ਵਧੀਆ ਗੱਲ ਆ, ਪਰ ਸਿਰਫ ਬਿਪਤਾ ਤੇ ਇਕੱਠੇ ਨਹੀਂ ਹੋਣਾ, ਜਦੋਂ ਸਿਚੁਏਸ਼ਨ ਨਾਰਮਲ ਹੋ ਜਾਂਦੀ ਵਾ ਉਦੋਂ ਵੀ ਇਕੱਠੇ ਹੀ ਰਹਿਣਾ ਵਾ। ਅਖੀਰ ਤੇ ਇਹੀ ਕਹਿਣਾ ਚਾਹਾਂਗਾ ਵੀ ਆਪਣੀਆਂ ਜ਼ਮੀਨਾਂ ਨਾ ਵੇਚੋ ਤੇ ਬਾਹਰ ਜਾਣ ਨਾਲੋਂ ਵਧੀਆ ਇੱਥੇ ਹੀ ਕੋਈ ਕੰਮ ਖੋਲ੍ਹ ਲਓ, ਨਹੀਂ ਤੇ ਅਖੀਰ ਦੇ ਵਿੱਚ ਫਿਰ ਪਛਤਾਵਾ ਹੀ ਹੱਥ ਲੱਗੂਗਾ ਤੇ ਧੋਬੀ ਦੇ ਕੁੱਤੇ ਵਰਗੀ ਹਾਲਾਤ ਹੋ ਜਾਣੀ, ਨਾ ਘਰ ਦੇ ਰਹਿਣਾ ਨਾ ਘਾਟ ਦੇ। ਸੋ ਸੋਚੋ, ਜੇ ਪੰਜ ਸਾਲ ਦੇ ਇੱਕ ਬੱਚੇ ਨਾਲ ਇਹਨਾਂ ਨੇ ਇਹ ਕੁਛ ਕੀਤਾ ਜਿਹਦਾ ਕੋਈ ਕਸੂਰ ਨਹੀਂ ਸੀ, ਜਿਹੜਾ ਤੇ ਸਹੀ ਤਰੀਕੇ ਨਾਲ ਹਲੇ ਬੋਲਣਾ ਵੀ ਨਹੀਂ ਸੀ ਸਿੱਖਿਆ, ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਉਹਦੇ ਨਾਲ ਇਹ ਹਰਕਤ ਕੀਤੀ ਵਾ, ਤਾਂ ਬੀਬੀਆਂ ਨਾਲ ਕੀ ਕਰਨਗੇ, ਭੈਣਾਂ ਨਾਲ ਕੀ ਕਰਨਗੇ? ਤਾਂ ਇਕੱਠੇ ਹੋ ਕੇ ਪੰਜਾਬ ਨੂੰ ਬਚਾ ਲਓ, ਨਹੀਂ ਤੇ ਇੱਦਾਂ ਨਾ ਹੋਵੇ ਵੀ ਧੋਬੀ ਦੇ ਕੁੱਤੇ ਵਰਗੀ ਸੱਚੀ ਹਾਲਾਤ ਹੋ ਜੇ। ਸੋ ਸਾਰੇ ਇਕੱਠੇ ਹੋ ਕੇ ਆਓ ਤੇ ਆਪਣਾ ਯੋਗਦਾਨ ਪਾ ਕੇ ਪੰਜਾਬ ਨੂੰ ਬਚਾਓ। ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।